Yeah, <laughs> are ਵਾਲਮੀਕੀ ਹਰ ਹਰ ਵਾਲਮੀਕੀ ਸਭੂ ਸਾਧ ਸੰਗਤ ਨੂੰ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਰਗੜ ਦਿਹਾੜਾ ਸਹਿਬ ਸਤਿਗੁਰ ਗਿਆਨ ਆਤਮਾ ਰਾਜ ਜੀ ਦਾ ਬਹੁਤ ਹੀ ਸ਼ਰਧਾ ਦੇ ਪਾਵਨਾਂ ਦੇ ਨਾਲ ਜਿਹੜਾ ਮਨਾਇਆ ਗਿਆ ਵਾ ਰਾਤਾ ਰਾਤੀ ਜਿਹੜੇ ਉਹ ਦੀਵਾਨ ਸਾਰੀ ਰਾਤ ਜਿਹੜਾ ਉਹ ਸਾਧ ਸੰਗ ਚੱਲਿਆ ਵਾ ਤੇ ਦਿਨੇ ਜਿਹੜਾ ਉਹ ਲੰਗਰ ਭੰਡਾਰਾ ਚੱਲਦਾ ਵਾ ਇਸ ਸ਼ੁਭ ਦਿਹਾੜੇ ਦੀ ਅੱਜ ਦੀ ਤਰੀਕ ਦੀ 5 ਤਰੀਕ ਦੇ ਉਹਨਾਂ ਦਾ ਜਿਹੜਾ ਅਵਤਾਰ ਦਿਹਾੜਾ ਹੋਇਆ ਸੀ ਇਸ ਸ਼ੁਭ ਦਿਹਾੜੇ ਦੀ ਸਭੂ ਸਾਧ ਸੰਗਤ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਨੇ ਆ ਜੈ ਹワਲਮੀ ਕੀ ਹਰ ਹਰ ਵਾਹ ਜੀ ਪਿਆਰੀ ਸਾਧ ਸੰਗਤ ਜੀ ਪੰਜ ਜerai ਨੂੰ ਸ੍ਰੀ ਸ੍ਰੀ 108 ਸਤਿਗੁਰੂ ਗਿਆਨ ਆਤਮਾ ਰਾਜ ਜੀ ਦਾ ਤਾਰ ਕੋਿਆ ਸੀ ਤੇ ਸਰਬੱਤ ਦਾ ਸੰਗਤਾਂ ਮਾਣ ਸ੍ਰੀ ਸ੍ਰੀ ਅਕਸ਼ਵਰ ਸਤਿਗੁਰੂ ਗਿਆਨनाथ ਮਹਾਰਾਜੀ ਦਾ ਗੁਰਪੂਰਬ ਅਵਤਾਰ ਦਿਹਾੜਾ ਸਰਦਾਂ ਦੇ ਨਾਲ ਮਨਾ ਰਹੀਆਂ ਹਨ ਤੇ ਦੇਸ਼ਾਂ ਆਪ ਦੇਸ਼ਾਂ ਦੇ ਵਿੱਚ ਰਹਿਂਦੀਆਂ ਸੰਗਤਾਂ ਨੂੰ ਬਹੁਤ ਖੁਸ਼ੀਆਂ ਭਰੀਆਂ ਮੁਬਾਰਕਾਂ ਹੁਣ ਮਾਇਰਾ ਸਭ ਦੀ ਕਾਰਜ ਸਿੱਧ ਕਰਨ ਰਹਿਮਤਾ ਬਖਸ਼ਣ ਖੁਸ਼ੀਆਂ ਬਖਸ਼ਣ ਖਾਲੀ ਝੂੜੀਆਂ ਭਰਨ ਤੇ ਸਾਰਿਆਂ ਦੇ ਕਾਰੋਬਾਰ ਚਲਾਉਣ ਬੱਚਿਆਂ ਨੂੰ ਵਿੱਦਿਆ ਪੜਾਈ ਬਖਸ਼ਣ ਰਹਿਮਤਾ ਬਖਸ਼ਣ ਤੇ ਸਾਰੀ ਸੰਗਤ ਨੂੰ ਜੀ ਆਇਆਂ ਸਰਬੱਤ ਦਾ ਸਾਥ ਸੰਗਤ ਨੂੰ ਲੱਖਾਂ ਵਾਰ ਮबारकਾ ਹੋਣ ਲੱਖਾਂ ਵਾਰ ਖੁਸ਼ੀਆਂ ਹੋਣ ਸਭ ਨੂੰ ਬੜੀਆਂ ਬੜੀਆਂ ਖੁਸ਼ੀਆਂ ਇਹ ਮੁबारकਾਂ ਫਰੀ ਸਤਿ ਸ਼੍ਰੀ ਅਕਾਲ ਸਭ ਨੂੰ ਮਾਰ ਖੁਸ਼ੀਆਂ ਬਖਸ਼ੇ ਮੁबारकਾਂ ਬਖਸ਼ੇ ਰਹਿਮਤਾਂ ਬਖਸ਼ੇ ਸ਼ਰਧੀਆਂ ਅਸਮਰਾਧਾ ਭਗਵਾਨ ਵਾਲੀ Swami ji guru gyanesh ji maharaj ਹੂਰੀਆਂ ਕਰ ਜੋ ਬੋਲੇ ਸੋਨਰ ਤੇ ਹੈ ਭਗਵਾਨ ਵਾਲਮੀ ਸਵਾਮੀ ਜੀ ਮਹਾਰਾਜ ਕੀ ਜੈ ਸ੍ਰੀ ਸ੍ਰੀ ਅਕਸ਼ਵਰ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਬੋਲ ਰੇ ਭਾਈ ਸਾਹਿਬ ਸੰਤਨ ਕੀ ਜੈ ਜੋ ਬੋਲੇ ਸੋਨਰ ਤੇ ਹੈ ਭਗਵਾਨ ਵਾਲਮੀ ਕੀ ਮਹਾਰਾਜ ਕੀ ਜੈ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ ਅੱਜ ਦਾ ਜੋ ਭਗਵਾਨ ਗੁਰੂ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਦਾ 68ਵਾਂ ਪ੍ਰਕਾਸ਼ ਦਿਹਾੜਾ ਹੈ ਉਸ ਦਿਹਾੜੇ ਨੂੰ ਸਭ ਸੰਤਾਂ ਮੁਖ ਰੱਖ ਕੇ ਸワਲਮੀ ਤੀਰਥੇ ਪਹੁੰਚੀਆਂ ਹੋਈਆਂ ਨੇ ਪਹੁੰਚ ਕੇ ਬਹੁਤ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਸ੍ਰੀ ਗੁਰੂ ਗਿਆਨਾ ਜੀ ਦੇ ਹੋਰप्रदेश ਸਾਨੂੰ ਸੁਣਿਆ ਲੋਕਾਂ ਨੇ ਗੁਰੂ ਗਿਆਨਾ ਸਾਹਿਬ ਜੀ ਇੱਕ ਮਹਾਨ ਇੱਕ ਕਲਯੁਗ ਦੇ ਵਿੱਚ ਅਵਤਾਰ ਪੁਰਸ਼ ਹੋਏ ਨੇ ਜਿਨ੍ਹਾਂ ਨੂੰ ਸਾਰੀ ਦੁਨੀਆ ਨੇ ਮਿਸਕਾਰ ਕਰਦੀ ਏ ਤੋਂ ਵਾਲਮੀਕ ਤੀਰਥ ਦਾ ਗੁਰੂ ਗਿਆਨਨਾਥ ਮਹਾਰਾਜ ਜਿਨੇ ਬਹੁਤ ਪ੍ਰਚਾਰ ਪ੍ਰਸਾਰ ਕੀਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦੇਸਾਂ-ਪ੍ਰਦੇਸਾਂ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਕੇ ਇਸ ਵਾਲਮੀਕ ਤੀਰਥ ਦੀ ਜਿਹੜੀ ਆ ਮਹਿਮਾ ਵਧਾਈ ਨੇ ਗੁਰੂ ਗਿਆਨਨਾਥ ਮਹਾਰਾਜ ਜੀ ਨੂੰ ਅਸੀਂ ਕੋਡ-ਕੋਡ ਪ੍ਰਣਾਮ ਕਰਦੇ ਆ ਦੇਸਾਂ-ਪ੍ਰਦੇਸਾਂ ਦੇ ਸਾਰੀਆਂ ਸੰਗਤਾਂ ਨੂੰ ਅਸੀਂ ਲੱਖ-ਲੱਖ ਵਧਾਈਆਂ ਦਿੰਦੇ ਨੇ ਜੋ ਬੋਲੇ ਸੁਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਮੈਂ ਅਸ਼ੋਕ ਮਲੋਤਰਾ ਆਲ ਇੰਡੀਆ ਪ੍ਰੈਸ ਕਤਰ ਤੁਨਾ ਸਾਹਿਬ ਟਰਸਟ ਵਾਲਮੀਕੀ ਤੀਰਥ ਅੱਜ ਬਹੁਤ ਹੀ ਭਾਗਾਂ ਵਾਲਾ ਦੇਣਾ ਜੀ ਸਾਡੇ ਸਤਿਗੁਰੂ ਗਿਆਨनाथ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ ਤੋਂ ਇਸ ਦੇ ਨਾਲ ਹੀ ਅਸੀਂ ਲਵਕੁਸ਼ ਦਾ ਜਨਮ ਵੀ ਇਸੇ ਹੀ ਦਿਨ ਮਨਾਉਂਦੇ ਆ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਨੇ ਪੂਰੇ ਹਿੰਦੁਸਤਾਨ ਤੋਂ ਸੰਗਤਾਂ ਹੁੰਦੀਆਂ ਨੇ ਇਸ ਦਿਨ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸਮੁੱਚੀ ਕਾਂਗਰਸ ਲੀਡਰਸ਼ਿਪ ਜਿਹੜੀ ਕਿ ਇਸ ਤੀਰਤੇ ਨਤਮਸਤਕ ਹੋ ਕੇ ਗਈ ਆ ਤੋਂ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਵੀ ਪੂਰੇ ਦੇ ਪੂਰੀ ਟੀਮ ਜਿਹੜੀ ਸੀਗੀ ਰਾਜਾ ਵੜਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਤੇ ਉਹਨਾਂ ਦੇ ਨਾਲ ਪੂਰੇ ਅੰਮ੍ਰਿਤਸਰ ਦੀ ਸਾਰੀ ਦੀ ਸਾਰੀ ਟੀਮ ਜਿਹੜੀ ਹੈ ਕਾਂਗਰਸ ਦੀ ਆਈ ਹੈ ਨਤਮਸਤਕ ਹੋਣ ਵਾਸਤੇ ਤੋਂ ਬਹੁਤ ਹੀ ਵਿਸ਼ਾਲ ਦਿਨ ਹੁੰਦਾ ਹੈ ਜੀ ਧੰਨਵਾਦ ਮਿਹਰਬਾਨੀ ਸ਼ੁਕਰੀਆ ਤੇ ਅੱਜ ਗੁਰੂ ਗਿਆਨਾ ਜੀ ਦਾ ਪਰਗਟ ਦਿਵਸ ਹੈ ਆ ਸਾਰੀ ਸੰਗਤ ਸਾਰਾ ਸਮਾਜ ਉਹਨਾਂ ਦੇ ਚਰਨਾਂ 'ਚ ਮੱਥਾ ਟੇਕਣ ਵਾਸਤੇ ਆਇਆ ਹੈ ਔਰ ਉਹਨਾਂ ਨੂੰ ਯਾਦ ਕਰਦਾ ਹੈ ਜਿਹੜਾ ਵੀ ਆਦਮੀ ਜਿਹੜਾ ਵੀ ਆਦਮੀ ਉੱਥੋਂ ਆਸ਼ੀਰਵਾਦ ਲੈਂਦਾ ਹੈ ਉਹਦੀਆਂ ਝੋਲੀਆਂ ਭਰ ਜਾਂਦੀਆਂ ਔਰ ਹਮੇਸ਼ਾ ਹੀ ਆਸ਼ੀਰਵਾਦ ਲੈਣ ਵਾਲੇ ਨੂੰ ਤਾਕਤ ਮਿਲਦੀ ਹੈ ਔਰ ਅੱਜ ਮੈਂ ਇੱਥੇ ਮੱਥਾ ਟੇਕਣ ਵਾਸਤੇ ਆਇਆ ਹਾਂ ਉਹਨਾਂ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਵਾਸਤੇ ਆਇਆ ਹਾਂ ਔਰ ਉਸ ਤੋਂ ਪਹਿਲੇ ਸੰਤ ਗਰਦਾਰੀ ਨਾਥ ਜੀ ਦੇ ਵੀ ਉੱਥੇ ਮੈਂ ਗਿਆ ਸੀਗਾ ਉਹ ਪੂਰਾ ਨਾਥ ਜੀ ਦਾ ਦੇ ਡੇਰੇ ਤੇ ਔਰ ਉੱਥੇ ਵੀ ਮੈਂ ਮੱਥਾ ਟੇਕ ਕੇ ਆਇਆ ਔਰ ਉੱਥੇ satsang ਚੱਲ ਰਿਹਾ ਹੈ ਔਰ satsang 'ਚ ਵੀ ਮੈਂ ਹਾਜ਼ਰੀ ਭਰ ਕੇ ਆਇਆ ਹੈ ਔਰ ਦੇ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਬਧਾਈ